ਬੈਂਕ ਦੀ ਜੋਬ ਥੋੜ੍ਹੀ ਸਟਰੈਸ ਵਾਲੀ ਜੋਬ ਆ, ਪਰਿਵਾਰ ਨੂੰ ਟਾਈਮ ਨਹੀਂ ਮਿਲਦਾ। ਇਹ ਮੈਂ ਇਸ ਕਰਕੇ ਸੋਚਿਆ ਕਿ ਆਪਣਾ ਕਾਰੋਬਾਰ ਕਰ, ਬਿਜ਼ਨਸ ਵੀ ਆਪਣਾ ਹੋਣਾ ਚਾਹੀਦਾ ਵੱਖਰਾ, ਰੋਜ਼ ਦੀ ਇਨਕਮ ਆਉਂਦੀ ਹੈ ਔਰ ਰੋਜ਼ ਦੀ ਇਨਕਮ ਦਾ ਨਜ਼ਾਰਾ ਹੀ ਵੱਖਰਾ। ਡੇਲੀ ਦੀ ਸੇਲ ਜਿਹੜੀ ਹੈ ਅਲੱਗ-ਅਲੱਗ ਤਰੀਕੇ ਦੀ ਹੈ, ਇੱਕ ਦਿਨ ਕਿਤੇ ਘਾਟਾ ਵੀ ਪੈ ਜਾਂਦਾ, ਕਦੇ ਅਗਲੇ ਦਿਨ ਵਾਹਿਗੁਰੂ ਕਿਰਪਾ ਵੀ ਕਰ ਦਿੰਦਾ। ਡੈਡੀ ਸਿੱਖਿਆ ਵਿਭਾਗ ਤੋਂ ਰਿਟਾਇਰ ਹੋਏ ਜੀ ਅਤੇ ਮੰਮੀ ਹੈਲਥ ਡਿਪਾਰਟਮੈਂਟ ਤੋਂ, ਵਾਈਫ ਵੀ ਹੈਲਥ ਡਿਪਾਰਟਮੈਂਟ ਜੋਬ ਕਰਦੇ ਨੇ।
ਤੁਸੀਂ ਦੇਖ ਰਹੇ ਹੋ unmute ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਜਿੱਥੇ ਇੱਕ ਬੜਾ ਪਾਓ ਦੀ ਰੇਹੜੀ ਇੱਕ ਨੌਜਵਾਨ ਲਾ ਰਿਹਾ। ਉਹ ਜਿਹੜੇ ਨੌਜਵਾਨ ਹੈ, ਬੈਂਕ ਦੀ ਨੌਕਰੀ ਛੱਡ ਕੇ ਔਰ ਬੜਾ ਪਾਓ ਦੀ ਜਿਹੜੀ ਰੇਹੜੀ ਇੱਥੇ ਲਗਾ ਰਿਹਾ। ਤੁਸੀਂ ਦੇਖ ਸਕਦੇ ਜੇ, ਇਹ ਵੀਰ ਨੇ ਜਿਹੜੀ ਬੜਾ ਪਾਓ ਦੀ ਰੇਹੜੀ ਰੇਹੜੀ ਲਗਾਈ ਆ ਔਰ ਪਰਿਵਾਰ ਦੇ ਵਿੱਚ ਜਿਹੜੇ ਆ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਆ, ਔਰ ਇਹਨਾਂ ਨੇ ਇਕੱਲੀ ਹੀ ਬੜਾ ਪਾਓ ਦੀ ਰੇਹੜੀ ਜਿਹੜੀ ਇੱਥੇ ਲਗਾਈ ਆ। ਔਰ ਇਹਨਾਂ ਦਾ ਕਹਿਣਾ ਵਾ, ਮੈਂ ਬਾਹਰ ਜਾਣ ਨੂੰ ਦਾ ਬਾਹਰ ਜਾਣ ਦਾ ਨਹੀਂ ਸ਼ੌਂਕ ਰੱਖਦਾ, ਕਿਉਂਕਿ ਮੈਂ ਆਪਣੇ ਪੰਜਾਬ 'ਚ ਰਹਿ ਕੇ ਹੀ ਕੰਮ ਕਰਕੇ ਖੁਸ਼ ਹਾਂ। ਆਪਾਂ ਗੱਲ ਵੀ ਕਰਦੇ ਵੀਰ ਦੇ ਨਾਲ। ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਭਾਜੀ, ਦੱਸ ਦਿਓ ਵੀ ਬ- ਇੱਧਰ ਨੂੰ ਧਿਆਨ ਕਿਸ ਤਰ੍ਹਾਂ ਪਿਆ, ਕਿਉਂਕਿ ਸਾਰਾ ਪਰਿਵਾਰ ਤੁਹਾਡਾ ਵਾ ਜੋ ਵੀ ਆ ਇਹ ਨੌਕਰੀ ਪੇਸ਼ੇ ਵਾਲੇ, ਪਰ ਤੁਸੀਂ ਬੜਾ ਪਾਓ 'ਚ ਕਿਸ ਤਰ੍ਹਾਂ ਆ ਗਏ?
ਬਿਜ਼ਨਸ ਕਰਕੇ ਜੀ, ਇੱਕ ਬਿਜ਼ਨਸ ਹੋਣਾ ਚਾਹੀਦਾ, ਨੌਕਰੀ ਪੇਸ਼ਾ ਤਾਂ ਹੈ ਹੀ ਆ, ਬਿਜ਼ਨਸ ਵੀ ਆਪਣਾ ਹੋਣਾ ਚਾਹੀਦਾ ਵੱਖਰਾ, ਰੋਜ਼ ਦੀ ਇਨਕਮ ਆਉਂਦੀ ਹੈ ਔਰ ਰੋਜ਼ ਦੀ ਇਨਕਮ ਦਾ ਨਜ਼ਾਰਾ ਹੀ ਵੱਖਰਾ।
ਕਹਿੰਦੇ ਇੱਕ ਬੈਂਕ ਦੀ ਜੋਬ ਵੀ ਤੁਸੀਂ ਕੀਤੀ ਸੀ, ਪਰ ਬੈਂਕ ਦੀ ਜੋਬ ਤੋਂ ਇੱਧਰ ਨੂੰ ਕਿਸ ਤਰ੍ਹਾਂ ਪੈ ਗਏ ਤੁਸੀਂ?
ਇਹ ਬ੍ਰਦਰ ਬਸ ਬੈਂਕ ਦੀ ਜੋਬ ਥੋੜ੍ਹੀ ਸਟਰੈਸ ਵਾਲੀ ਜੋਬ ਆ, ਪਰਿਵਾਰ ਨੂੰ ਟਾਈਮ ਨਹੀਂ ਮਿਲਦਾ ਸਮੇਂ ਸਿਰ, ਫੋਨ 'ਤੇ ਫੋਨ ਚੱਲਦੇ ਨੇ ਹੈ ਨਾ, ਗੱਲਾਂ ਕਾਲਸ ਕਾਫੀ ਕਸਟਮਰ ਦੀਆਂ ਇੱਧਰ ਉੱਧਰ। ਇਹ ਮੈਂ ਇਸ ਕਰਕੇ ਸੋਚਿਆ ਕਿ ਆਪਣਾ ਕਾਰੋਬਾਰ ਕਰਦੇ, ਨਾਲੇ ਬੈਂਕ ਦੀ ਨੌਕਰੀ ਨਾਲੋਂ ਆਪਣਾ ਕੰਮ ਵਧੀਆ ਲੱਗਾ ਮੈਨੂੰ ਥੋੜ੍ਹਾ, ਇਸ ਕਰਕੇ ਮੈਂ ਕੀਤਾ ਜੀ।
ਕਦੀ ਘਰਦਿਆਂ ਨੇ ਨਹੀਂ ਕਿਹਾ ਵੀ ਤੁਸੀਂ ਆਹ ਬੈਂਕ ਦੀ ਨੌਕਰੀ ਛੱਡ ਕੇ ਤੇ ਇੱਕ ਸਟਾਲ ਰੇਹੜੀ ਲਗਾ ਰਹੇ ਤੁਸੀਂ?
ਨਹੀਂ, ਇਹ ਪਹਿਲਾਂ ਘਰ ਡਿਸ ਡਿਸਕਸ ਕਰਕੇ ਫਿਰ ਹੀ ਸ਼ੁਰੂ ਕੀਤਾ ਜੀ, ਔਰ ਉਹਨਾਂ ਦੀ ਲੈ ਕੇ ਪਰਮਿਸ਼ਨ ਲੈ ਕੇ ਸ਼ੁਰੂ ਕੀਤਾ ਕੰਮ।
ਫਿਰ ਇੱਕ ਬੜਾ ਪਾਓ ਕਿੱਥੇ ਦੇਖਿਆ ਸੀ ਜਿਹੜਾ ਤੁਹਾਨੂੰ ਸਿਰਫ ਬੜਾ ਪਾਓ ਦੀ ਰੇਹੜੀ ਦਾ ਹੀ ਇੱਥੇ ਲਾਉਣ ਦਾ ਪਿਆ, ਮੈਂ ਵੈਸੇ ਹੀ ਲਾਣਾ ਇੱਥੇ ਪੰਜਾਬੀਆਂ ਨੂੰ ਖਵਾਉਣਾ?
ਸ਼ਹਿਰ ਵਿੱਚ ਹੈ ਨਹੀਂ ਬ੍ਰਦਰ ਇੱਥੇ ਕੋਈ ਵੀ। ਇਹ ਬੜਾ ਪਾਓ ਜਿਹੜਾ ਮੈਂ ਉਹ ਲੈ ਕੇ ਆਇਆ, ਅੱਠ ਮਹੀਨੇ ਹੋ ਗਏ ਨੇ ਮੈਨੂੰ ਇੱਥੇ। ਇਹਦਾ ਇਹ ਹੈਗਾ ਕਿ ਆਪਣੇ ਨਾਸਿਕ ਰਿਸ਼ਤੇਦਾਰੀ ਉੱਥੇ ਟੇਸਟ ਕੀਤਾ ਸੀ, ਚੰਗਾ ਲੱਗਾ, ਘਰੇ ਬਣਾਉਂਦੇ ਰਹੇ ਹਾਂ ਅਸੀਂ, ਔਰ ਉਹ ਤੋਂ ਹੀ ਬਸ ਇਹ ਜਿਹੜਾ ਇੱਥੇ ਆ ਗਿਆ, ਘਰ ਤੋਂ ਇੱਥੇ ਲੈ ਆਏ ਹਾਂ ਮਾਰਕੀਟ ਦੇ ਵਿੱਚ।
ਜਿਹੜਾ ਉੱਥੋਂ ਦਾ ਟੇਸਟ ਆ, ਤੁਸੀਂ ਕਿਹਾ ਵੀ ਮੈਂ ਤਾਂ ਖਾ ਲਿਆ, ਬਾਕੀ ਸਾਰਿਆਂ ਨੂੰ ਮੈਂ ਪੰਜਾਬ 'ਚ ਜਾ ਕੇ ਖਵਾਉਂਗਾ।
ਹਾਂਜੀ ਹਾਂਜੀ, ਇੱਦਾਂ ਹੀ ਸਮਝ ਲਓ ਤੁਸੀਂ, ਉੱਥੋਂ ਦਾ ਟੇਸਟ ਜਿਹੜਾ ਮੈਂ ਇੱਥੇ ਲੈ ਕੇ ਆਇਆ ਵਾਂ ਜੀ।
ਪਰ ਬੈਂਕ ਦੀ ਨੌਕਰੀ 'ਚ ਚਲੋ ਤਿਆਰ ਹੋਏ ਤੁਸੀਂ, ਬੈਂਕ ਡਿਊਟੀ ਜਾ ਕੇ ਕਰ ਲੈਂਦੇ, ਪਰ ਇਹਦੇ ਵਾਸਤੇ ਸਵੇਰੇ ਬਾਜ਼ਾਰ ਵੀ ਜਾਣਾ ਪੈਂਦਾ ਵਾ, ਸਮਾਨ ਵੀ ਲਿਆਉਣਾ ਪੈਂਦਾ, ਫਿਰ ਕੱਚਾ ਸਮਾਨ ਬਣਾਉਣਾ ਪੈਂਦਾ, ਉਹ ਫਿਰ ਕਿਸ ਤਰ੍ਹਾਂ ਵੇਚਦੇ ਹੋ?
ਸ਼ੁਰੂ 'ਚੋਂ ਤਾਂ ਮੈਂ ਇਕੱਲਾ ਹੀ ਕਰਦਾ ਰਿਹਾ ਜੀ ਇਹ, ਪਹਿਲਾਂ ਫੈਮਿਲੀ ਸਪੋਰਟ ਕਰਦੀ ਸੀਗੀ, ਹੁਣ ਮੈਂ ਘਰੇ ਵਰਕਰ ਰੱਖੇ ਹੋਏ ਨੇ, ਸਮਾਨ ਲਿਆ ਕੇ ਦੇ ਦਈਦਾ, ਤਿਆਰ ਕਰ ਦਿੰਦੇ, ਮੈਂ ਇੱਥੇ ਲੈ ਆਉਂਦਾ ਜੀ।
ਰਿਸ਼ਤੇਦਾਰ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਤੁਸੀਂ ਤੁਸੀਂ ਇੱਥੇ ਆਣ ਕੇ ਆਹ ਕੰਮ ਕਰਦੇ ਪਏ ਹੋ?
ਵੀਹ ਰੁਪਈਏ ਭਾਈ। ਨਹੀਂ ਨਹੀਂ, ਫਿਲਹਾਲ ਤਾਂ ਕਿਸੇ ਨੇ ਕੁਛ ਨਹੀਂ ਕਿਹਾ ਜੀ, ਸਪੋਰਟ ਹੀ ਮਿਲੀ ਰਿਸ਼ਤੇਦਾਰਾਂ ਦੇ ਵੀ, ਆਪਣੇ ਕੰਮ ਕਰਨ ਦੇ ਵਿੱਚ ਕਾਹਦੇ ਕੋਈ ਝਾਕ ਹੈ ਜੀ।
ਇੱਦਾਂ ਨਹੀਂ ਲੱਗਦਾ ਵੀ ਜਿਹੜਾ ਨੌਜਵਾਨ ਹੈ ਤਾਂ ਤਾਂ ਤੁਸੀਂ ਜਿਹੜੇ ਹੋ ਕਿਸੇ ਦੇ ਨਾਲ ਲੱਗ ਕੇ ਨਹੀਂ ਕੰਮ, ਮਤਲਬ ਮੈਂ ਆਪਣੇ ਕੰਮ ਕਾਰੋਬਾਰ 'ਚ ਹੀ ਸੈੱਟ ਹੋਣਾ ਚਾਹੁੰਦਾ?
ਬਿਲਕੁਲ ਸਹੀ ਕਿਹਾ ਤੁਸੀਂ ਜੀ, ਆਪਣੇ ਕਾਰੋਬਾਰ ਵਰਗੀ ਰੀਸ ਨਹੀਂ ਕੋਈ ਵੀ। ਆਪਣੇ ਕਾਰੋਬਾਰ 'ਚ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਕੀ ਲਾਇਆ ਅਤੇ ਕੀ ਕਮਾਇਆ ਜੀ, ਔਰ ਉਹਦਾ ਬੈਨੀਫਿਟ ਜਿਹੜਾ ਦੂਜੇ ਨਾਲੋਂ ਜ਼ਿਆਦਾ ਹੁੰਦਾ। ਨਾ ਹੀ ਅਸੀਂ ਕਿਸੇ 'ਤੇ ਬਲੇਮ ਕਰ ਸਕਦੇ ਹਾਂ ਬਾਅਦ ਵਿੱਚ, ਆਪਣੇ ਆਪ ਤੋਂ ਹੀ ਪਤਾ ਹੁੰਦਾ ਕਿ ਮੈਂ ਕੀ ਕਰਨਾ ਆ।
ਦੇਖਿਆ ਜਾਏ ਤੇ ਪਤਾ ਲੱਗਾ ਵੀ ਤੁਸੀਂ ਸਿੰਗਰ ਵੀ ਹੋ ਇੱਕ, ਉਹ ਦੱਸ ਦਿਓ ਸਾਨੂੰ ਮਾੜਾ ਜਿਹਾ।
ਹਾਂਜੀ ਹਾਂਜੀ ਸਰ, ਸਿੰਗਰ ਰਿੰਕੂ ਨਾਨੋਵਾਲ ਦੇ ਨਾਂ 'ਤੇ YouTube channel ਚੱਲ ਰਿਹਾ ਮੇਰਾ, ਸਪੋਰਟ ਕਰੋ ਭਰਾ ਨੂੰ। ਇਹਦੇ ਨਾਲ ਨਾਲ ਉਹਨੂੰ ਵੀ ਅਸੀਂ ਚਲਾਉਣਾ ਜੀ, ਇਹ ਇਹ ਤਾਂ ਬੇਨਤੀ ਹੈ ਤੁਹਾਡੇ ਅੱਗੇ। ਰਿੰਕੂ ਨਾਨੋਵਾਲ ਦੇ ਨਾਂ 'ਤੇ YouTube channel ਆ, Facebook I D ਆ, ਔਰ Instagram 'ਤੇ ਵੀ ਰਿੰਕੂ ਨਾਨੋਵਾਲ ਦੇ ਨਾਂ 'ਤੇ ਚੱਲ ਰਿਹਾ। ਔਰ
ਕਦੀ ਇੱਦਾਂ ਵੀ ਹੁੰਦਾ ਵੀ ਤੁਸੀਂ ਆਣ ਕੇ ਰੇਹੜੀ 'ਤੇ ਕੰਮ ਕਰਦੇ ਹੋ ਤੇ ਕੋਈ ਆਣ ਕੇ ਕਿਸੇ ਨੂੰ ਪਤਾ ਲੱਗ ਜਾਵੇ ਵੀ ਤੁਸੀਂ ਗਾਉਂਦੇ ਪਏ, ਕਦੀ ਇੱਦਾਂ ਡਿਮਾਂਡ ਰੱਖੀ ਵੀ ਕਿਸੇ ਨੇ ਸਾਨੂੰ ਗਾਣਾ ਹੀ ਸੁਣਾ ਦੋਗੇ ਨਾਲ ਨਾਲ?
ਇਹ ਗਾਣਾ ਸੁਣਾਵਾਂਗੇ, ਕੋਈ ਗੱਲ ਨਹੀਂ, ਇਹਦੇ 'ਚ ਕੋਈ ਗੱਲ ਹੀ ਨਹੀਂ ਹੈਗੀ ਜੀ, ਜਦੋਂ ਹੈ ਹੀ ਸਿੰਗਰ ਆ, ਜਦੋਂ ਕਰਨੇ ਆ ਕੰਮ, ਸੁਣਾਵਾਂਗੇ ਗਾਣਾ। ਗਾਣਾ ਇੱਕ ਰਿਲੀਜ਼ ਕੀਤਾ ਨਵਾਂ ਆਪਣੇ ਕੱਲ੍ਹ ਦਾ, ਉਹ ਤੁਹਾਨੂੰ ਕਬੱਡੀ ਗਾਣਾ ਸੁਣਾਉਂਦੇ ਹਾਂ। ਹੁਣ ਕਬੱਡੀਆਂ ਦਾ ਜ਼ੋਰ ਚੱਲਣ ਡਿਆ ਕਾਫੀ।
ਹਾਂਜੀ ਹਾਂਜੀ।
ਪੈਂਦੀ ਕੌਡੀ ਪੱਟਾਂ ਤੇ ਹੱਥ ਮਾਰ ਕੇ ਮੈਦਾਨ ਵਿੱਚ ਸਾਹਣ ਭਿੜਦੇ, ਪੈਂਦੀ ਕੌਡੀ ਪੱਟਾਂ ਤੇ ਹੱਥ ਮਾਰ ਕੇ ਮੈਦਾਨ ਵਿੱਚ ਸਾਹਣ ਭਿੜਦੇ, ਹੋ ਬੋੜੀ ਦੇ ਵਿੱਚੋਂ ਲਾਟ ਨਿਕਲੇ ਛੇ ਫੁੱਟ ਦੇ ਜਵਾਨ ਭਿੜਦੇ, ਪੈਂਦੀ ਕੌਡੀ ਪੱਟਾਂ ਤੇ ਹੱਥ ਮਾਰ ਕੇ ਮੈਦਾਨ ਵਿੱਚ ਸਾਹਣ ਭਿੜਦੇ, ਹੋ ਪੈਂਦੀ ਕੌਡੀ ਪੱਟਾਂ ਤੇ ਹੱਥ ਮਾਰ ਕੇ ਮੈਦਾਨ ਵਿੱਚ ਸਾਹਣ ਭਿੜਦੇ।
ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ, ਪਰ ਤੁਸੀਂ ਜਿਹੜਾ ਗਾਇਕੀ ਦੇ ਨਾਲ ਨਾਲ ਇੱਧਰ ਨੂੰ ਇੱਕ ਆਹ ਸਟਾਲ ਲਗਾ ਲਿਆ। ਸ਼ੁਰੂ ਸਟਾਲ ਜਿਹੜਾ ਸ਼ੁਰੂਆਤ ਜਿਹੜਾ ਪਤਾ ਲੱਗਾ ਵੀ ਤੁਸੀਂ ਆਪਣੀ ਗੱਡੀ ਤੋਂ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ ਸਰ, ਇਹ ਸਮਾਨ ਉਹਦੇ ਵਿੱਚ ਰੱਖ ਕੇ ਲਿਆਈਦਾ ਵਾ ਥੋੜ੍ਹਾ, ਨਾਲੇ ਬਚਿਆ ਰਹਿੰਦਾ ਮੱਖੀ ਤੋਂ ਔਰ ਥੋੜ੍ਹਾ ਸੇਫ ਰਹਿੰਦਾ ਵਾ ਘੱਟੇ ਮਿੱਟੀ ਤੋਂ, ਇਸ ਕਰਕੇ ਉਹਦੇ
ਕਿੰਨੇ ਤੋਂ ਸ਼ੁਰੂ ਕੀਤਾ ਸੀ ਇਹ ਕੰਮ?
ਇਹ ਇਹਦੀ ਸਰ ਦੋ ਕੁ ਹਜ਼ਾਰ ਇਨਵੈਸਟਮੈਂਟ ਲਾਈ ਸੀਗੀ, ਦੋ ਹਜ਼ਾਰ ਤੋਂ ਸ਼ੁਰੂ ਕੀਤਾ ਸੀਗਾ ਜੀ।
ਤੇ ਹੁਣ ਗੁਜ਼ਾਰਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਹਾਂ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਨਾਲ ਵਧੀਆ ਟਾਈਮ ਪਾਸ ਹੋਈ ਜਾਂਦੇ ਆ ਜੀ।
ਜਿਹੜੇ ਨੌਜਵਾਨ ਬਾਹਰ ਜਾਣਾ ਚਾਹੁੰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇੱਥੇ ਬਹਿ ਕੇ ਕੰਮ ਕਰੋ, ਐਕਸਪੀਰੀਅੰਸ ਕਰੋ ਇੱਕ, ਔਰ ਇੱਥੇ ਵਰਗੀ ਰੀਸ ਨਹੀਂ ਕੋਈ ਵੀ ਹੈਗੀ। ਅਤੇ ਇੱਥੇ ਕੰਮ ਕਰੋਗੇ ਤਾਂ ਵਧੀਆ ਰਹੋਗੇ। ਉਹ ਬਾਹਰ ਦਾ ਬਾਅਦ ਵਿੱਚ ਵੀ ਤੁਸੀਂ ਕਰ ਸਕਦੇ ਜੋ, ਇੱਥੇ ਐਕਸਪੀਰੀਅੰਸ ਪਹਿਲਾਂ ਕਰਨਾ ਚਾਹੀਦਾ ਆਪਣੇ ਕਾਰੋਬਾਰ ਦਾ।
ਲੱਗਦਾ ਨਹੀਂ ਇਹ ਜਿਹੜੀ ਰੋਜ਼ ਦੀ ਸੇਲ ਹੈ, ਰੋਜ਼ ਦੀ ਸੇਲ ਨਾਲ ਕੋਈ ਫਾਇਦਾ ਹੁੰਦਾ, ਗੁਜ਼ਾਰਾ ਹੁੰਦਾ ਰਾਤ ਨੂੰ ਜਾ ਕੇ ਵੀ ਘਰ ਜਦੋਂ ਰੋਜ਼ ਹੀ ਪੈਸੇ ਫੜਾਉਣੇ ਜਾ ਕੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ। ਇੱਕ ਤੁਹਾਨੂੰ ਜਦੋਂ ਕੋਈ ਪੰਜ ਸੱਤ ਸੌ ਰੁਪਈਆ ਬਚਦਾ ਵਾ, ਉਹ ਤੁਹਾਡੇ ਆਪਣੇ ਵਾਸਤੇ ਡੇਲੀ ਦਾ ਵਧੀਆ ਵਾ। ਕੋਈ ਸਬਜ਼ੀ ਆ ਜਾਂਦੀ, ਕੋਈ ਦੁੱਧ ਆ ਜਾਂਦਾ, ਕੋਈ ਸੌ ਗੱਲਾਂ ਇਹਦੇ ਵਿੱਚ ਇਨਵੈਸਟ, ਕੁਝ ਸੇਵ ਵੀ ਹੋ ਜਾਂਦੇ ਨੇ। ਇਹਦੇ ਆਪਣੇ ਤਰੀਕੇ ਨੇ, ਜਿੱਦਾਂ ਡੇਲੀ ਦੀ ਸੇਲ ਜਿਹੜੀ ਅਲੱਗ ਅਲੱਗ ਤਰੀਕੇ ਦੀ ਹੈ, ਇੱਕ ਦਿਨ ਕਿਤੇ ਘਾਟਾ ਵੀ ਪੈ ਜਾਂਦਾ, ਕਦੇ ਅਗਲੇ ਦਿਨ ਵਾਹਿਗੁਰੂ ਕਿਰਪਾ ਵੀ ਕਰ ਦਿੰਦਾ। ਇੱਦਾਂ ਹੀ ਚੱਲਦਾ ਜੀ ਵਧੀਆ।
ਪਰਿਵਾਰ ਦੇ ਵਿੱਚ ਕਿਹੜੀ ਕਿਹੜੀ ਜੋਬ 'ਤੇ ਕਰਦੇ, ਘਰ 'ਚ ਕੰਮ ਕਰਦੇ ਨੇ?
ਡੈਡੀ ਸਿੱਖਿਆ ਵਿਭਾਗ ਤੋਂ ਰਿਟਾਇਰ ਹੋਏ ਜੀ ਅਤੇ ਮੰਮੀ ਹੈਲਥ ਡਿਪਾਰਟਮੈਂਟ ਤੋਂ, ਵਾਈਫ ਵੀ ਹੈਲਥ ਡਿਪਾਰਟਮੈਂਟ ਜੋਬ ਕਰਦੇ ਨੇ।
ਇਸ ਨੇ ਦੀ ਵੀਰ ਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ ਕੰਮ ਹੈ, ਕੰਮ ਕੋਈ ਵੀ ਕੰਮ ਹੋਏ, ਕੰਮ ਦੀ ਸ਼ਰਮ ਨਹੀਂ ਹੋਣੀ ਚਾਹੀਦੀ। ਔਰ ਜਿਹੜਾ ਇਹ ਕੰਮ ਕਰਦੇ ਪਾਓ ਇਹ ਪਾਓ ਭਾਜੀ ਦਾ, ਔਰ ਜਿਹੜਾ ਕੰਮ ਹੈ ਬੜਾ ਪਾਓ ਦਾ ਕਰਦੇ ਪਏ ਆ, ਉਹਦੇ ਵਿੱਚ ਹੀ ਇਹ ਕਹਿੰਦੇ ਮੈਂ ਬਹੁਤ ਖੁਸ਼ ਹਾਂ। ਔਰ ਇਹਨਾਂ ਨੇ ਜਿਹੜੀ ਬੈਂਕ ਦੀ ਨੌਕਰੀ ਛੱਡੀ, ਉਹ ਕਹਿੰਦੇ ਵੀ ਮੈਨੂੰ ਆਪਣੇ ਬਿਜ਼ਨਸ ਦੇ ਨਾਲ ਮੈਨੂੰ ਲ- ਲਗਾਵ ਸੀ ਹੈਗਾ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.